ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵੀਰੋ, ਕੱਲ ਨਾ ਤਲਵੰਡੀ ਸਾਬੋ ਇੱਕ ਮਿੱਤਰ ਪਿਆਰੇ ਕੋਲੇ ਗਏ ਸੀ ਤੇ ਉੱਥੇ ਇਦਾਂ ਹੀ ਬੈਠੇ ਗੱਲਾਂ ਚੱਲ ਪਈਆਂ ਪ੍ਰਮਾਤਮਾ ਨੂੰ। ਪ੍ਰਮਾਤਮਾ ਕੀ ਹੈ? ਕਣ ਕਣ ਦੇ ਵਿੱਚ ਵਸਦਾ ਹੈ। ਪਤਾ ਨਹੀਂ ਕਦੋਂ ਕਿੱਥੇ ਤੁਹਾਨੂੰ ਪ੍ਰਮਾਤਮਾ ਮਿਲ ਐਂ ਗੱਲਾਂ ਚੱਲ ਪਈਆਂ ਤੇ ਇੱਕ ਉੱਥੇ ਤਰਕਸ਼ੀਲ ਵਾਲਾ ਵੀਰ ਬੈਠਾ ਸੀ, ਉਹਨੇ ਸਵਾਲ ਕਰਤਾ, ਕਹਿੰਦਾ ਰੱਬ ਤਾਂ ਹੈ ਨਹੀਂ। ਤਾਂ ਜਿਹੜੇ ਮਿੱਤਰ ਪਿਆਰੇ ਕੋਲੇ ਅਸੀਂ ਗਏ ਸੀ ਨਾ ਬਾਈ, ਉਹਨੇ ਇੱਕ ਉਦਾਹਰਨ ਦਿੱਤੀ ਰੱਬ ਦੀ ਵੀ ਰੱਬ ਕੀ ਹੁੰਦਾ, ਰੱਬ ਬੰਦੇ 'ਚ ਕਿਵੇਂ ਵੱਸਦਾ ਹੈ ਤੇ ਕਿੱਥੇ ਮਿਲਦਾ ਰੱਬ, ਇਹ ਮਤਲਬ ਦੱਸਿਆ ਉਹਨੇ ਵੀਰ ਨੇ। ਤੇ ਸਭ ਤੋਂ ਪਹਿਲਾਂ ਬੇਨਤੀ ਇਹ ਹੈ ਕਿ ਵੀਡੀਓ ਸੁਣਨ ਤੋਂ ਪਹਿਲਾਂ ਜੇ ਤੁਹਾਨੂੰ ਚੰਗੀ ਲੱਗੀ, ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਕਹਿੰਦਾ ਬਾਈ ਨਾ ਇੱਕ ਰਾਜਾ ਸੀ ਤੇ ਰਾਜੇ ਦੇ ਔਲਾਦ ਹੈ ਨਹੀਂ ਸੀ ਤੇ ਉਹ ਕਿਸੇ ਨਾ ਮਤਲਬ ਜਿਵੇਂ ਹੁਣ ਅੱਜ ਕੱਲ੍ਹ ਆਹ ਚੱਲਦਾ ਹੈਗਾ ਪੁੱਛਾਂ ਕੱਢਣ ਵਾਲਾ ਕੰਮ, ਰਾਜੇ ਨੂੰ ਕਿਸੇ ਨੇ ਦੱਸਤਾ ਵੀ ਐਂ ਕਰਕੇ ਵੀ ਉਹ ਗੱਲਾਂ ਸੱਚੀਆਂ ਦੱਸਦਾ ਤੇ ਤੁਸੀਂ ਉਹਦੇ ਕੋਲੇ ਵਗ ਜਾਓ। ਰਾਜਾ ਹੁਣ ਰਾਜਾ ਸੀ, ਉਹਦਾ ਰਾਜ ਸੀ, ਉਹਨੇ ਦੋ ਸਿਪਾਹੀ ਭੇਜੇ ਤੇ ਉਹ ਸੱਦ ਲਿਆ। ਉਹਨੇ ਜਿਹੜਾ ਆਪਦਾ ਜਿਹੇ ਜਿਹਾ ਕੋਈ ਪਾਠ ਪੂਜਾ ਕਰਨਾ ਸੀ ਕਰਕੇ ਕਹਿੰਦਾ ਵੀ ਔਲਾਦ ਤੁਹਾਡੇ ਹੋ ਜਾਊਗੀ, ਪਰ ਤੁਹਾਨੂੰ ਇੱਕ ਬੱਚੇ ਦੀ ਬਲੀ ਦੇਣੀ ਪਊਗੀ, ਰਾਜੇ ਨੂੰ ਕਹਿੰਦਾ। ਰਾਜਾ ਕਹਿੰਦਾ ਵੀ ਠੀਕ ਆ, ਸਾਡੇ ਔਲਾਦ ਹੋਣੀ ਚਾਹੀਦੀ ਹੈ, ਬੱਚੇ ਦੀ ਬਲੀ ਦੇ ਦਾਂਗੇ। ਤੇ ਰਾਜਾ ਕਹਿੰਦਾ ਵੀ ਬੱਚੇ ਦੀ ਉਮਰ, ਉਹ ਕਹਿੰਦਾ ਵੀ ਪੰਜ ਤੋਂ ਸੱਤ ਸਾਲ। ਕਹਿੰਦੇ ਜੀ ਠੀਕ ਆ। ਰਾਜੇ ਨੇ ਦੋ ਸਿਪਾਹੀ ਭੇਜਤੇ, ਕਹਿੰਦੇ ਵੀ ਕੋਈ ਦੇਖੋ ਜਿਹੜਾ ਕੋਈ ਬੱਚਾ। ਉਹ ਸਿਪਾਹੀ ਤੁਰਦੇ ਫਿਰਦੇ ਤੇ ਇੱਕ ਗਰੀਬ ਘਰ ਦੇ ਵਿੱਚ ਪਹੁੰਚ ਗਏ ਜੀ। ਤਾਂ ਉਹਨਾਂ ਨੇ ਉਹਨਾਂ ਨਾਲ ਜਦੋਂ ਗੱਲ ਹੋਈ ਤਾਂ ਉਹ ਕਹਿੰਦੇ ਵੀ ਠੀਕ ਆ ਜੀ, ਅਸੀਂ ਬੱਚਾ ਤੁਹਾਨੂੰ ਦੇ ਦਿਆਂਗੇ। ਉਹਨਾਂ ਨੇ ਇੱਕ ਆਪਦਾ ਜੀ ਸੱਤ ਕੁ ਸਾਲ ਦਾ ਪੁੱਤਰ ਰਾਜੇ ਦੀ ਰਾਜੇ ਨੂੰ ਬਲੀ ਦੇਣ ਵਾਸਤੇ ਸਿਪਾਹੀਆਂ ਨੂੰ ਵੇਚਤਾ। ਉਹਨਾਂ ਨੇ ਰਾਜੇ ਦੇ ਮਹਿਲ 'ਚ ਲਿਆਂਦਾ ਜੀ। ਰਾਜਾ ਕਹਿੰਦਾ ਵੀ ਭਾਈ ਦੱਸੋ, ਬੱਚਾ ਲਿਆਂਦਾ। ਉਹ ਕਹਿੰਦਾ ਤਾਂਤਰਿਕ ਕਹਿੰਦਾ ਵੀ ਜਿਹੜਾ ਉਹ ਲਿਆਂਦਾ ਸੀ ਰਾਜੇ ਨੇ ਪਾਠ ਪੂਜਾ ਕਰਨ ਵਾਲਾ ਬਲੀ ਦੇਣ, ਕਹਿੰਦਾ ਵੀ ਅੱਜ ਤੋਂ ਤੀਜੇ ਦਿਨ ਇਹਦੀ ਬਲੀ ਦੇ ਦਿਆਂਗੇ। ਕਹਿੰਦਾ ਜੀ ਠੀਕ ਹੈ। ਤੇ ਕਹਿੰਦਾ ਵੀ ਇਹਨੂੰ ਨਵਾ ਧਵਾ ਕੇ ਇਹਦੀ ਸੇਵਾ ਕਰੋ ਪੂਰੀ ਬੱਚੇ ਦੀ। ਠੀਕ ਹੈ ਜੀ। ਰਾਜੇ ਨੇ ਸਿਪਾਹੀਆਂ ਨੂੰ ਹੁਕਮ ਦਿੱਤਾ ਤੇ ਸਿਪਾਹੀਆਂ ਨੇ ਬੱਚੇ ਨੂੰ ਨਵਾ ਕੇ ਵਧੀਆ ਤਿਆਰ ਕਰਕੇ ਜਿਹੜੀ ਚੀਜ਼ ਬੱਚਾ ਖੇਡਣ ਨੂੰ ਮੰਗਿਆ ਕਰੇ, ਜਿਹੜੀ ਚੀਜ਼ ਖਾਣ ਨੂੰ ਮੰਗਿਆ ਕਰੇ, ਉਹ ਦੇ ਦਿਆ ਕਰਨ। ਤੇ ਰਾਜਾ ਬੱਚੇ ਨੂੰ ਕਹਿੰਦਾ ਵੀ ਤੇਰੇ ਨਾਲ ਇੱਕ ਗੱਲ ਕਰਨੀ ਹੈ। ਕਹਿੰਦਾ ਜੀ ਦੱਸੋ। ਕਹਿੰਦਾ ਵੀ ਤੈਨੂੰ ਪਤਾ ਸੀ ਤੈਨੂੰ ਕਿਉਂ ਖਰੀਦਿਆ? ਕਹਿੰਦਾ ਜੀ ਨਹੀਂ। ਰਾਜਾ ਕਹਿੰਦਾ ਵੀ ਮੇਰੇ ਔਲਾਦ ਹੈ ਨਹੀਂ, ਮੈਂ ਤੇਰੀ ਬਲੀ ਦੇਣੀ ਹੈ ਤੇ ਬਲੀ ਦੇ ਜਦੋਂ ਤੇਰੀ ਦੇਤੀ ਮੇਰੇ ਘਰੇ ਔਲਾਦ ਮਤਲਬ ਪੈਦਾ ਹੋਊਗੀ, ਤੇਰੀ ਬਲੀ ਦੇਣ ਨਾਲ ਮੇਰੇ ਘਰੇ ਔਲਾਦ ਹੋ ਜਾਊਗੀ ਬਲੀ ਦੇਣ।
ਤਾਂ ਰਾਜਾ ਕਹਿੰਦਾ ਵੀ ਕੋਈ ਤੇਰੀ ਆਖਰੀ ਇੱਛਾ ਜਿਹੜੀ ਹੋਵੇ ਤੇਰੀ ਦੱਸ ਦੇ। ਤਾਂ ਉਹ ਕਹਿੰਦਾ ਵੀ ਇੱਕ ਮਿੱਟੀ ਦਾ ਬੱਠਲ ਲਿਆ ਦਿਓ ਭਰ ਕੇ, ਬੱਚਾ ਕਹਿੰਦਾ। ਰਾਜੇ ਨੇ ਸਿਪਾਹੀਆਂ ਨੂੰ ਹੁਕਮ ਦਿੱਤਾ ਜੀ। ਹੁਣ ਰਾਜੇ ਨੂੰ ਮੰਨਣੀ ਤਾਂ ਪੈਣੀ ਸੀ ਬੱਚੇ ਦੀ, ਕਿਉਂਕਿ ਬਲੀ ਦੇਣੀ ਸੀ। ਤਾਂ ਮਿੱਟੀ ਦਾ ਬੱਠਲ ਜਦੋਂ ਮੰਗਵਾ ਲਿਆ ਜੀ, ਉਹ ਬੱਚੇ ਨੇ ਨਾ ਕਹਿੰਦੇ ਤਿੰਨ ਢੇਰੀਆਂ ਬਣਾਈਆਂ। ਤਿੰਨ ਢੇਰੀਆਂ ਬਣਾ ਕੇ ਇੱਕੋ ਜਿਹੀਆਂ, ਦੋ ਤਾਂ ਪੈਰ ਪੈਰ ਮਾਰ ਕੇ ਢਾਹ ਤੀਆਂ ਤੇ ਇੱਕ ਰੱਖ ਲਈ। ਉਹ ਢੇਰੀ ਨੂੰ ਐ ਵਧੀਆ ਜਮਾ ਪੂਰਾ ਉਹ ਕਰਕੇ ਸਾਫ਼ ਸੁਥਰਾ ਕਰਕੇ ਤੇ ਬਣਾਤੀ। ਦੋ ਢੇਰੀਆਂ ਜਿਹੜੀਆਂ ਢਾਂਗਾਂ ਸੀ, ਬਣਾ ਲਿਆ ਕਰੇ, ਢਾਹ ਲਿਆ ਕਰੇ, ਬਣਾ ਲਿਆ ਕਰੇ, ਢਾਹ ਲਿਆ ਕਰੇ। ਰਾਜਾ ਇਹ ਦੋ ਦਿਨ ਦੇਖਦਾ ਰਿਹਾ ਤੇ ਤੀਜੇ ਦਿਨ ਉਹ ਰਾਜਾ ਕਹਿੰਦਾ ਵੀ ਆਹ ਢੇਰੀ ਜਿੱਦੇ ਦੀ ਤੂੰ ਮਿੱਟੀ ਮੰਗਾਈ ਉਦੋਂ ਦੀ ਢਾਈ ਨੇ, ਇਹਨੂੰ ਤੂੰ ਹੋਰ ਸਾਫ਼ ਕਰ ਦੇਣਾ, ਦੋ ਢੇਰੀਆਂ ਢਾਹ ਦੇਣਾ, ਇਹਦਾ ਕਾਰਨ ਕੀ ਆ? ਤਾਂ ਰਾਜੇ ਨੂੰ ਉਹ ਕਹਿੰਦਾ ਵੀ ਪਹਿਲੀ ਢੇਰੀ ਢਾਹਤੀ ਉਸ ਮਾਂ-ਬਾਪ ਦੀ ਜਿਹਨੇ ਜਨਮ ਦੇ ਕੇ ਮੈਨੂੰ ਵੇਚਤਾ। ਕਹਿੰਦਾ ਠੀਕ ਹੈ। ਰਾਜੇ ਨੂੰ ਕਹਿੰਦਾ ਵੀ ਦੂਜੀ ਢੇਰੀ ਢਾਹਤੀ ਤੇਰੀ, ਜਿਹਨੇ ਆਪਦੇ ਘਰੇ ਔਲਾਦ ਦੀ ਸੁੱਖ ਦੀ ਖਾਤਰ ਤੂੰ ਮੇਰੀ ਬਲੀ ਦੇਣੀ ਹੈ। ਰਾਜਾ ਕਹਿੰਦਾ ਵੀ ਆਹ ਤੀਜੀ ਢੇਰੀ, ਕਹਿੰਦਾ ਵੀ ਇਹ ਤੀਜੀ ਢੇਰੀ ਉਸ ਅਕਾਲ ਪੁਰਖ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਆ ਤੇ ਉਹ ਆਪ ਸਹਾਈ ਹੋਊਗਾ, ਜੇ ਉਹਨੂੰ ਚੰਗਾ ਲੱਗਿਆ ਤਾਂ ਮੈਨੂੰ ਰੱਖ ਲੂਗਾ, ਨਹੀਂ ਫਿਰ ਬਲੀ ਤਾਂ ਤੁਸੀਂ ਦੇ ਹੀ ਦੇਣੀ। ਰਾਜਾ ਉਸ ਸੱਤ ਸਾਲ ਦੇ ਬੱਚੇ ਦੀ ਇਹ ਗੱਲ ਸੁਣ ਕੇ ਬੜਾ ਹੈਰਾਨ ਹੋਇਆ ਜੀ। ਤਾਂ ਰਾਜੇ ਦੇ ਵਜ਼ੀਰ ਨੇ ਸਲਾਹ ਦਿੱਤੀ ਕਿ ਇਸ ਬੱਚੇ ਦੀ ਬਲੀ ਨਾ ਦਿੱਤੀ ਜਾਵੇ, ਜਿਹੜੇ ਬੱਚੇ ਨੂੰ ਸੱਤ ਸਾਲ ਦੀ ਉਮਰ ਦੇ ਵਿੱਚ ਐਡਾ ਗਿਆਨ ਆ ਤਾਂ ਉਹ ਵੱਡਾ ਹੋ ਕੇ ਕਿੱਥੇ ਜਾਊਗਾ। ਰਾਜਿਆਂ ਨੂੰ ਵਜ਼ੀਰਾਂ ਦੀ ਮੰਨਣੀ ਪੈਂਦੀ ਹੁੰਦੀ ਹੈ, ਕਿਉਂਕਿ ਜਿਹੜੇ ਵਜ਼ੀਰ ਹੁੰਦੇ ਆ ਉਹ ਹਮੇਸ਼ਾ ਹੀ ਚੰਗੀਆਂ ਸਲਾਹਾਂ ਦਿੰਦੇ ਆ ਤੇ ਬਾਕੀ ਸੁੱਚਾ ਨੰਦ ਵਰਗੇ ਵਜ਼ੀਰ ਮਾੜੇ ਵੀ ਬਹੁਤ ਹੁੰਦੇ। ਤਾਂ ਰਾਜੇ ਨੇ ਕਹਿੰਦੇ ਜੀ ਉਹ ਮਤਲਬ ਬੱਚੇ ਦੀ ਬਲੀ ਦੇਣੀ ਕੈਂਸਲ ਕਰਤੀ ਤੇ ਬੱਚੇ ਨੂੰ ਚੱਕ ਕੇ ਛਾਤੀ ਨਾਲ ਲਾ ਲਿਆ ਆਪਣੀ ਨਾਲ, ਉਹਨੂੰ ਅਪਣਾ ਲਿਆ, ਗੋਦ ਲੈ ਲਿਆ। ਇਹਨੂੰ ਕਹਿੰਦੇ ਆ ਬਾਈ ਪਰਮਾਤਮਾ, ਅਕਾਲ ਪੁਰਖ, ਅੱਲਾ ਕਹਿੰਦੇ ਆ ਜਿਹਨੂੰ, ਖੁਦਾ ਕਹਿੰਦੇ ਆ, ਰੱਬ ਕਹਿੰਦੇ ਆ, ਗੋਡ, ਇਹ ਹੁੰਦਾ ਪਰਮਾਤਮਾ। ਤਾਂ ਮੈਨੂੰ ਗੱਲ ਇਹ ਬਹੁਤ ਚੰਗੀ ਲੱਗੀ, ਮੇਰਾ ਮਨ ਕਰਿਆ ਵੀ ਤੁਹਾਡੇ ਨਾਲ ਸਾਂਝੀ ਕਰਾਂ। ਪਰਮਾਤਮਾ ਬਈ ਪਤਾ ਨਹੀਂ ਕਿਹੜੇ ਰੂਪ 'ਚ ਕਦੋਂ ਕਿੱਥੇ ਤੇ ਕਿਵੇਂ ਮਿਲ ਜੇ। ਸੋ ਮੇਰੀ ਬੇਨਤੀ ਆ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਕਿ ਹਰੇਕ ਦਾ ਸਤਿਕਾਰ ਕਰੋ, ਚਾਹੇ ਉਹ ਬੱਚਾ, ਚਾਹੇ ਬਜ਼ੁਰਗ ਆ, ਚਾਹੇ ਉਹ ਹਾਣ ਦਾ। ਜੇ ਵੀਡੀਓ ਚੰਗੀ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਬਾਈ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।